ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Tara Singh Bilga T S B, ਇਹ ਵੀਰੇ ਉਹਨਾਂ ਨੇ ਟਰਾਲੀ ਤਿਆਰ ਕਰੀ ਆ। manukhta_di_sewa ਸਭ ਤੋਂ ਵੱਡੀ ਸੇਵਾ, ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਸਾਨੂੰ ਇੱਕ ਟਰਾਲੀ ਦੀ ਜ਼ਰੂਰਤ ਸੀ। ਅਸੀਂ ਵੀਰੇ ਉਹਨਾਂ ਨੂੰ ਕਰੀਬ ਛੇ ਕੁ ਮਹੀਨੇ ਪਹਿਲਾਂ ਪਿਛਲੇ ਸੀ ਸਾਲ ਜਦੋਂ ਸੀਜ਼ਨ ਦੇ ਵਿੱਚ ਗੱਲ ਕਰੀ ਸੀਗੀ ਵੀ ਵੀਰੇ ਸਾਨੂੰ ਟਰਾਲੀ ਚਾਹੀਦੀ, ਇੱਕ ਛੋਟੀ ਟਰਾਲੀ ਬਣਾਉਣੀ ਹੈ, ਵੱਡੀ ਟਰਾਲੀ ਇੱਕ ਸਾਡੇ ਕੋਲ ਹੈਗੀ ਆ। ਵੀ ਅਸੀਂ ਚਾਹੁੰਦੇ ਸੀਗੇ ਵੀ ਇੱਕ ਟਰਾਲੀ ਲੋਕਲ ਜਿਹੜਾ ਇੱਥੋਂ ਮੰਨ ਲਓ ਕੋਈ ਸਮਾਨ ਚੱਕਣਾ, ਥੋੜ੍ਹਾ ਇੱਧਰ ਛੱਡ ਕੇ ਆਉਣਾ, ਉੱਧਰ ਛੱਡ ਕੇ ਆਉਣਾ, ਭਾਂਡੇ, ਗੁਰਦੁਆਰਾ ਸਾਹਿਬ ਭੋਗ ਆ, ਕੈਂਪ ਲੱਗਦਾ, ਪ੍ਰਸ਼ਾਦਾ ਇੱਧਰੋਂ ਉੱਧਰ ਲੈ ਕੇ ਜਾਣਾ, ਦਾਲਾਂ ਸਬਜ਼ੀਆਂ, ਲੱਕੜਾਂ ਚੱਕਣੀਆਂ, ਉਹਨਾਂ ਨੂੰ ਹਰ ਰੋਜ਼ ਮਹਾਰਾਜ ਦੇ ਛੋਟੇ ਛੋਟੇ ਕੰਮ ਬਹੁਤ ਪੈਂਦੇ ਸੀ। ਤਾਂ ਵੀਰੇ ਉਹਨਾਂ ਨੂੰ ਅਸੀਂ ਫੋਨ ਕੀਤਾ ਵੀ ਇੱਕ ਟਰਾਲੀ ਬਣਵਾਉਣੀ ਆ, ਵੀ ਕਿੰਨੇ ਕੁ ਦੀ ਬਣੂਗੀ ਵੀਰੇ ਟਰਾਲੀ? ਤੇ ਬਾਈ ਕਹਿੰਦਾ ਵੀ ਟਰਾਲੀ ਕਿੰਨੇ ਕੁ ਦੀ ਬਣੂਗੀ ਕੋਈ ਨਾ, ਉਹ ਤੁਹਾਨੂੰ ਅਸੀਂ ਦੱਸ ਦਾਂਗੇ, ਵੀ ਬਸ ਇੰਨਾ ਹੀ ਆ ਵੀ ਤੁਸੀਂ ਸਾਨੂੰ ਦੱਸੋ ਟਰਾਲੀ ਚਾਹੀਦੀ ਕਿਹੜੀ ਆ, ਕਿੱਡੀ ਕੁ ਚਾਹੀਦੀ ਆ। ਉਹ ਵੀਰੇ ਉਹਨਾਂ ਨੂੰ ਅਸੀਂ ਦੱਸਿਆ ਵੀ ਅਸੀਂ ਗਿਆਰਾਂ ਕੁ ਫੁੱਟੀ ਟਰਾਲੀ ਚਾਹੁੰਦੇ ਹਾਂ। ਕਿੰਨੇ ਫੁੱਟੀ ਵੀਰੇ?
ਇਹ ਗਿਆਰਾਂ ਫੁੱਟ ਹੈ।
ਗਿਆਰਾਂ ਫੁੱਟੀ ਟਰਾਲੀ ਆ ਇਹ, ਵੀ ਸਾਨੂੰ ਛੋਟੀ ਟਰਾਲੀ ਚਾਹੀਦੀ, ਵੱਡੀ ਸਾਡੇ ਕੋਲ ਇੱਕ ਹੈਗੀ ਤੇਰਾਂ ਫੁੱਟੀ। ਤੇ ਬਾਈ ਹੁਣੀ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਅਸੀਂ ਬਣਾਵਾਂਗੇ, ਰੀਝ ਨਾਲ ਬਣਾਵਾਂਗੇ, ਪਰ ਬਣਾਵਾਂਗੇ ਲਾਜ਼ਮੀ। ਤਾਂ ਫਿਰ ਅਸੀਂ ਜਦੋਂ ਵੀ ਕਿਤੇ ਫੋਨ ਕਰਨਾ ਤਾਂ ਇਹਨਾਂ ਨੇ ਕਹਿਣਾ ਵੀ ਪ੍ਰੋਸੈਸ ਚੱਲੀ ਜਾਂਦਾ, ਬਣੀ ਜਾਂਦੀ ਹੈ, ਵੀ ਤਿਆਰ ਖੜੀ ਹੈ, ਰੰਗ ਰੂੰਗ ਕਰਨ ਵਾਲੀ ਆ। ਤੇ ਅੱਜ ਮੇਰੇ ਭਰਾ ਤਿਆਰ ਕਰਕੇ ਲੈ ਕੇ ਆਏ ਨੇ। ਮੰਨ ਲਓ ਇੰਨੀ ਜਾਨ ਫੂਕੀ ਆ ਬਾਈ ਹੁਣਾਂ ਨੇ, ਮੰਨ ਲਓ ਇੰਨੀ ਰੀਝ ਲਾਈ ਆ ਇਹਦੇ ਉੱਪਰ। ਦੇਖੋ ਕਿਵੇਂ ਕੁੰਡੇ ਕਾਂਡੇ, ਜਿਵੇਂ ਅੱਜ ਕੱਲ੍ਹ ਮੁੰਡੇ ਖੁੰਡੇ ਤਿਆਰ ਕਰਾਉਂਦੇ ਆ ਹਨਾ, ਹਰ ਇੱਕ ਚੀਜ਼ ਜਿਵੇਂ ਲਿਖਿਆ, ਮੁੱਛਾਂ ਲੱਗੀਆਂ ਹੋਈਆਂ, ਸ਼ੁਕਰ ਦਾਤਿਆ ਲਿਖਿਆ ਹੋਇਆ, ਮਰਸਡੀ ਦੇ ਸਾਰੇ ਆ ਲੱਗੇ ਹੋਏ ਆ ਲੋਗੋ, ਫਿਰ ਉੱਪਰ ਆਡੀ ਦੇ ਲੱਗੇ ਹੋਏ ਆ ਲੋਗੋ, ਫਿਰ Tara Singh Bilga ਜੀ ਦਾ ਨਾਮ ਲਿਖਿਆ ਹੋਇਆ, ਪਿੱਛੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਨੋ ਫਾਰਮਰਸ ਨੋ ਫੂਡ, ਕਿਸਾਨੀ ਸੰਘਰਸ਼ ਨੂੰ ਵੀ ਯਾਦ ਕਰਾ ਰਹੀ ਆ। ਉੱਪਰ ਜਾਲੀ ਦੇ ਉੱਤੇ ਕਿੰਨਾ ਸੋਹਣਾ manukhta_di_sewa ਸਭ ਤੋਂ ਵੱਡੀ ਸੇਵਾ ਲਿਖਿਆ ਹੋਇਆ। ਮਤਲਬ ਚਾਰੇ ਪਾਸੇ ਹੀ ਜੇ ਮੈਂ ਵੀਰੇ ਉਹਨਾਂ ਨੂੰ ਆ ਦੱਸਦਾ ਸੀ ਵੀ ਸਾਡਾ ਤਾਂ ਜੀਓ ਨਹੀਂ ਕਰਨਾ ਵੀ ਅਸੀਂ ਇਹਦੇ 'ਚ ਮਿੱਟੀ ਭਰੀਏ ਜਾਂ ਇਹ 'ਚ ਕੋਈ ਸਮਾਨ ਪਾਈਏ, ਇਹ 'ਚ ਇਹਨੂੰ ਵੀ ਗੰਦੀ ਨਾ ਹੋ ਜਾਵੇ। ਦੇਖੋ manukhta_di_sewa ਦਾ ਲੋਗੋ ਲੱਗਿਆ ਹੋਇਆ, ਫਿਰ ਊੜਾ ਆੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਘੱਗਾ ਜਈਆ ਸਾਰਾ, ਤੇ ਫਿਰ ਕਿਵੇਂ ਨਾਲ ਟੰਗੇ ਹੋਏ ਨੇ ਜਿਵੇਂ ਗਿਣਤੀ ਜਿਹੜੀ ਖੇਤੀ ਮਜ਼ਦੂਰੀ ਦੇ ਕੰਮਾਂ ਦੇ ਵਿੱਚ ਸੰਦ ਕੰਮ ਆਉਂਦੇ ਨੇ,
ਜਦੋਂ ਕਿਤੇ ਖੁੱਭ ਜਾਵੇ ਟਰਾਲੀ ਫਿਰ ਉਦੋਂ ਕੰਮ ਆ ਜਾਂਦੀ।
ਉਦੋਂ ਕੰਮ ਆ ਜਾਂਦੇ ਕੱਢ ਕੇ ਹਨਾ। ਫਿਰ ਲੌਕ ਸਿਸਟਮ ਦੇਖੋ, ਕੁੰਡੇ ਵਗੈਰਾ ਕਿੰਨੇ ਸੋਹਣੇ ਲਾਏ ਆ ਵੀਰੇ ਨੇ ਹਨਾ। ਤੇ ਹਰ ਇੱਕ ਚੀਜ਼ ਅਜੀਬ ਦੀ ਕਟਿੰਗ ਕਰਕੇ ਲਾਈ ਹੋਈ ਆ। ਫਿਰ ਆ ਕਿੰਨਾ ਸੋਹਣਾ ਲੋਗੋ ਜਿਹੜਾ ਉਹਨਾਂ ਨੇ ਸ਼ੇਰ ਦਾ ਮੂੰਹ ਪਾੜਤਾ ਸੀਗਾ ਆਪਣੇ ਹਰੀ ਸਿੰਘ ਨਲੂਆ ਜੀ ਨੇ।
ਹਰੀ ਸਿੰਘ ਨਲੂਆ ਜੀ।
ਤੇ ਮਤਲਬ ਇਹ ਸਾਰੀਆਂ ਚੀਜ਼ਾਂ ਵੀਰੇ ਉਹਨਾਂ ਨੇ ਬਹੁਤ ਹੀ ਸੋਹਣੀਆਂ ਤਿਆਰ ਕਰੀਆਂ। ਟਰਾਲੀ ਮਤਲਬ ਮੂੰਹੋਂ ਬੋਲਦੀ ਆ ਆਪਣੇ ਆਪ ਦੇ ਵਿੱਚ, ਪਰ ਸਾਡੀ ਜ਼ਰੂਰਤ ਸੀ ਜਿਹੜੀ ਅਸੀਂ ਤਾਂ ਇੱਕ ਸਿੰਪਲ ਜੀ ਟਰਾਲੀ ਵਾਸਤੇ ਵੀਰੇ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਪਰ ਜਿੰਨੀ ਵਧੀਆ ਤਰੀਕੇ ਨਾਲ ਵੀਰੇ ਉਹਨਾਂ ਨੇ ਤਿਆਰ ਕਰਕੇ ਸਾਨੂੰ ਇਹ ਟਰਾਲੀ ਇੱਥੇ ਪਹੁੰਚਦੀ ਕੀਤੀ ਹੈ, ਬਹੁਤ ਬਹੁਤ ਸ਼ੁਕਰੀਆ ਵੀਰੇ ਤੁਹਾਡਾ, ਤੁਹਾਡੀ ਪੂਰੀ ਟੀਮ ਦਾ, ਸਾਰੇ ਜਿੰਨੇ ਵੀ ਵੀਰ ਆਏ ਹੋ ਤੁਸੀਂ ਬਾਈ, ਤੁਸੀਂ ਇੰਨੀ ਕਿਰਤ ਕਰਦੇ ਹੋ, ਕਮਾਈ ਕਰਦੇ ਹੋ ਬਾਈ, ਦਿਨ ਰਾਤ ਮਿਹਨਤਾਂ ਕਰਦੇ ਹੋ ਹਨਾ। ਪਰ ਆ ਇੱਕ ਅਲੱਗ ਹੀ ਲਾਈਟਾਂ ਵੀ ਜਗਦੀਆਂ ਵਿੱਚ, ਲਓ ਜੀ ਲਾਈਟਾਂ ਵੀ ਜਗਦੀਆਂ ਸਾਰੀ ਟਰਾਲੀ ਦੇ ਵਿੱਚ ਸਾਈਡਾਂ ਤੇ, ਤੇ ਵੀ ਉਹਦੇ ਲਈ ਤੁਹਾਨੂੰ ਸਲਾਮ ਆ।
ਹਾਂਜੀ ਹਾਂਜੀ
ਇਹ ਵੀ ਇੱਕ ਕਲਾ ਬਾਈ ਹੈ ਨਾ, ਕਿਉਂਕਿ ਕੰਮ ਤਾਂ ਕਰਨਾ ਹੀ ਹੈ, ਟਰਾਲੀ ਤਾਂ ਮੰਨ ਲਓ ਆਮ ਵੀ ਬਣਦੀ ਹੈ, ਕਹਿੰਦਾ ਲੋਹੇ ਦੀ ਟਰਾਲੀ ਬਣੀ ਤੇ ਕੰਮ ਚੱਲੀ ਜਾਂਦਾ।
ਹਾਂਜੀ ਹਾਂਜੀ
ਜਿਹੜਾ ਤੁਸੀਂ ਇਹਦੇ ਤੇ ਆ ਸ਼ੌਕ ਪੂਰਾ ਕੀਤਾ ਨਾ,
ਸਾਰੀ ਕੱਲੀ ਕੱਲੀ ਡਿਜ਼ਾਈਨਿੰਗ ਭਾਜੀ ਆਪ ਕੀਤੀ ਹੈ ਸਾਰੀ।
ਬਹੁਤ ਸ਼ੁਕਰੀਆ ਛੋਟੇ ਵੀਰੇ। ਤੁਹਾਡਾ ਕੀ ਨਾਮ ਵੀਰੇ?
ਹੈਪੀ।
ਹੈਪੀ ਵੀਰੇ। ਹੈਪੀ ਵੀਰੇ, ਜਿਹੜੇ ਇਹ ਸੀਗੇ Tara Singh Bilga ਜੀ ਤੁਹਾਡੇ ਦਾਦਾ ਜੀ, ਠੀਕ।
ਇਹ ਮੇਰੇ ਦਾਦਾ ਜੀ ਸੀਗੇ।
ਵੱਡੀ ਗੱਲ ਤੁਸੀਂ ਵਿਰਾਸਤ ਬਚਾ ਕੇ ਰੱਖੀ ਹੋਈ ਆ ਆਪਣੀ ਹੈ ਨਾ, ਪੰਜਾਹ ਸਾਲ ਹੋ ਗਏ ਨਾ।
ਹਾਂਜੀ, ਪੰਜਾਹ ਸਾਲ ਹੋ ਗਏ ਜੀ ਟਰਾਲੀ ਨੂੰ।
ਬਿਲਗਾ ਇਹ ਟਰਾਲੀਆਂ ਦਾ ਬਾਈ ਮਸ਼ਹੂਰ ਆ ਪੂਰੀ ਦੁਨੀਆ 'ਚ ਨਾ। ਮੈਂ ਪਿੱਛੇ ਜਾ ਕੇ ਕਿ
ਤੁਸੀਂ ਅੱਗੇ ਮੈਨੂੰ ਯਾਦ ਆ, ਤਿੰਨ ਚਾਰ ਸਾਲ ਪਹਿਲਾਂ ਮੈਨੂੰ ਕਾਲ ਕੀਤੀ ਸੀ, ਅੱਗੇ ਟਰਾਲੀ ਬਾਰੇ ਪੁੱਛਿਆ ਸੀ ਤੁਸੀਂ, ਮੈਨੂੰ ਯਾਦ।
ਹਾਂ ਅਸੀਂ ਨਾ ਹੁਣ ਕੈਨੇਡਾ ਗਏ ਸੀ, ਮੈਂ ਪਿੱਛੇ ਜੀ ਕੈਲਗਰੀ ਟਰਾਲੀ ਖੜੀ ਬਿਲਗੇ ਵਾਲੀ ਉੱਥੇ, ਕਿਸੇ ਨੇ ਪਤਾ ਨਹੀਂ ਇੱਥੋਂ ਲੈ ਕੇ ਗਿਆ ਹੋ ਕਿਵੇਂ ਕਰਕੇ ਇੰਪੋਰਟ, ਤੇ ਉੱਥੇ ਖੜੀ ਸੀ ਟਰਾਲੀ ਬਿਲਗੇ ਵਾਲੀ, ਉਹਨਾਂ ਨੇ ਘੋੜੀਆਂ ਰੱਖੀਆਂ ਹੋਈਆਂ ਸੀਗੀਆਂ।
ਅੱਛਾ ਜੀ। ਹਾਂਜੀ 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 ਹਾਂਜੀ।
ਤੇ ਬਹੁਤ ਸ਼ੁਕਰੀਆ ਛੋਟੇ ਵੀਰੇ, ਗੁਰੂ ਸਾਹਿਬ ਕਿਰਪਾ ਕਰਨ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਣ, ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਣ, ਤੁਸੀਂ ਇਸੇ ਤਰ੍ਹਾਂ ਹੀ ਆਪਣੀ ਕਿਰਤ ਕਮਾਈ ਕਰਦੇ ਰਹੋ, ਤੁਹਾਡਾ ਨਾਮ ਹੋਰ ਅੱਗੇ ਤੱਕ ਜਾਵੇ, ਦਿਨ ਰਾਤ ਤੁਸੀਂ ਤਰੱਕੀਆਂ ਕਰੋ। ਤੇ ਸੰਗਤ ਨੂੰ ਵੀ ਬੇਨਤੀ ਹੈ ਜੀ, ਐਸੇ ਵੀਰਾਂ ਵਾਸਤੇ ਜ਼ਰੂਰ ਅਰਦਾਸ ਕਰਿਓ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ, ਕਿਉਂਕਿ ਇਹ ਇਹ ਸੇਵਾਵਾਂ ਵਾ ਜਿਹੜੀਆਂ ਜਦੋਂ ਮਤਲਬ ਦਿਲੋਂ ਇੱਕ ਚੀਜ਼ ਕਰਕੇ ਲੈ ਕੇ ਆਉਂਦੀ ਹੈ ਵੀਰੇ ਨੇ, ਤੇ ਇਹਨਾਂ ਦਾ ਕੋਈ ਮੁੱਲ ਨਹੀਂ, ਇਹਨਾਂ ਦੀ ਕੋਈ ਕੋਸਟ ਨਹੀਂ ਹੈਗੀ। ਬਸ ਇੱਕ ਵੀਰੇ ਦਾ ਪਿਆਰ ਸੀਗਾ ਜਾਂ ਇਸ ਸੰਸਥਾ ਦੇ ਨਾਲ ਇੱਕ ਮੋਹ ਸੀ ਬਾਈ ਦਾ, ਜਿਹੜਾ ਸੁਪਨਿਆਂ ਦੇ ਘਰ ਦੇ ਇਹਨਾਂ ਬਾਪੂ ਬਜ਼ੁਰਗਾਂ ਨਾਲ, ਸਾਡੇ ਮੈਂਬਰਾਂ ਨਾਲ, ਤੇ ਉਹ ਵੀਰੇ ਨੇ ਇਸ ਇਹਦੇ ਕੰਮ ਦੇ ਵਿੱਚ ਇਹਦੇ ਨਜ਼ਰ ਆ ਰਿਹਾ ਉਹ ਚੀਜ਼। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਧਰਲੀ ਸਾਈਡ ਵੀ ਦੇਖਿਓ ਜੀ।
ਉਹ ਖੋਲਣਾ ਪੈਣਾ ਸਮਾਨ ਜਿਹੜਾ
ਇਹਨਾਂ ਡਾਲਾ ਟਾਈਟ ਹੁੰਦਾ, ਖੜਕੂਗਾ ਨਹੀਂ। ਤੁਸੀਂ ਚਲਾਓਗੇ ਨਾ ਟਰਾਲੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਮਗਰ ਹੈਗੀ ਕਿ ਨਹੀਂ ਹੈਗੀ ਟਰੈਕਟਰ ਦੇ। ਟਰੈਕਟਰ ਦੀ ਆਵਾਜ਼ ਆਊਗੀ, ਟਰੈਕਟਰ ਦੀ ਆਵਾਜ਼ ਆਊਗੀ, ਟਰਾਲੀ ਦੀ ਆਵਾਜ਼ ਨਹੀਂ ਆਊਗੀ।
ਕੋਈ ਚੀਜ਼ ਹੈ ਹੀ ਨਹੀਂ ਖੜਕਣ ਵਾਲੀ। ਹਾਂ, ਨਾ ਕੋਈ ਡਾਲਾ ਖੜਕਣਾ, ਨਾ ਕੁਛ ਹੋਰ ਹਨਾ, ਡਾਲਾ ਹੀ ਖੜਕਦਾ ਹੁੰਦਾ ਸਭ ਤੋਂ ਵੱਧ ਤਾਂ ਮਾਰੀ ਉਹ ਹੀ ਖੜਕਣਾ ਇਹ।
ਹਾਂਜੀ ਹਾਂਜੀ।
ਮੋਲਾ ਸਮਾਨ ਦੱਸ ਦਿਓ ਇਹਨਾਂ ਨੂੰ ਜਿਹੜਾ ਖੋਲਣਾ ਹੋਵੇ।
ਹਾਂ, ਉਹ ਵੀ ਦਿਖਾ ਵੀਰੇ। ਪਵਿੱਤਰ ਬਾਈ
ਉੱਧਰ ਬਾਈ ਗਿਆ ਜੀ ਘਰੇ। ਭਾਈ ਤੁਸੀਂ ਨੰਬਰ ਮਾੜਾ ਜਿਹਾ ਦੱਸੋ।
ਬਾਈ ਕਿੱਥੇ ਟਰੈਕਟਰ ਵਾਲਾ ਆਪਣਾ ਬਾਪੂ ਆ ਕੇ ਦੇਖ ਲੈ, ਇਹ ਬਾਅਦ ਚ ਟਰੈਕਟਰ ਟਰੈਕਟਰ ਨਾਲ ਚਲਾਉਣੀ ਤਾਂ ਇਹ ਔਖੀ ਹੈ, ਸਿੱਖ ਲਾ।
ਆਰੇ ਬਾਪੂ ਜੀ।
ਆਹ ਆਹ ਲੌਕ ਦਾ ਧਿਆਨ ਰੱਖਿਓ ਜਦੋਂ ਤੁਸੀਂ ਜੈਕ ਚੱਕਣਾ ਨਾ, ਇਹਦਾ ਧਿਆਨ ਰੱਖਿਓ ਲੌਕ ਦਾ, ਕਿਉਂਕਿ ਇਹ ਲੱਗਾ ਰਹਿ ਗਿਆ ਨਾ ਫਿਰ ਆਪਣਾ ਟੁੱਟ ਸਕਦਾ ਕੁਝ।
ਹਾਂ ਜੀ, ਹਾਂ ਜੀ। ਠੀਕ। ਉਹ ਹਾਂ ਹਾਂ ਥੋੜ੍ਹੇ ਨਟਾਂ ਦਾ ਤੇ ਲੋਕ
ਇਹਦਾ ਧਿਆਨ ਰੱਖਿਓ, ਆਹ ਨਟਾਂ ਦਾ ਤੇ ਆ ਆਪਣੇ ਲੌਕ ਦਾ।
ਜੈਕ ਤੇ, ਹਾਂ, ਜੈਕ ਚ ਲੋਡ ਪਊਗਾ।
ਦਾ, ਦੋ ਚੀਜ਼ਾਂ ਦਾ ਧਿਆਨ ਰੱਖਿਓ।
ਬਾਕੀ ਆ ਆ ਇਹਦਾ ਕਵਰ ਆ, ਇਹਦੇ ਵਿੱਚ ਇਹਦੇ ਮਤਲਬ ਪਾਈਪ ਸਾਰੇ ਇਹਦੇ ਵਿੱਚ ਆ, ਕਵਰ ਦੇ ਵਿੱਚ।
ਠੀਕ ਹੈ ਜੀ।
ਜਿਹੜੀ ਮਤਲਬ ਲੱਗੀ ਹੋਈ ਲੈਫਟ ਥੱਲੇ, ਉਹ ਜਦੋਂ ਕਰਨਾ ਤੇ ਇਹਨੂੰ ਕੀ ਕਰਨਾ ਫਿਰ?
ਹਾਂਜੀ, ਇਹ ਇਹਨੂੰ ਖੋਲ ਦੇਣਾ ਆਪਾਂ।
ਅੱਛਾ,
ਉੱਪਰ ਪੈਨ ਪਾ ਦਿਓ।
ਉਧਰ ਚਲੇ ਜਾ।
ਆਹ ਦੇਖੋ, ਹੁਣ ਖੁੱਲ ਗਿਆ, ਹੁਣ ਖੁੱਲ ਗਿਆ ਇਹ।
ਬਸ ਓਕੇ। ਹੁਣ ਉਹਨੇ
ਤੇ ਦੋ ਨਟ ਬੋਲਟ ਖੋਲਣੇ ਜੀ ਬਸ।
ਬਸ ਇਹਨੇ ਚੱਕ ਆਹ ਨਟ ਖੋਲ ਲੈਣੇ ਆਪਾਂ ਤੇ ਉਹਦੇ ਨਾਲ ਚੱਕ ਹੋ ਜਾਣਾ ਫਿਰ।
ਹਾਂ
ਇਹ ਉਦੋਂ ਜਦੋਂ ਆਪਾਂ ਜੈਕ ਨਹੀਂ ਵਰਤਣਾ ਨਾ ਲੌਂਗ ਟਾਈਮ ਲਈ, ਇਹ ਲਾ ਕੇ ਰੱਖੋ ਫਿਰ।
ਆਪਾਂ ਤਾਂ ਆਪਾਂ ਹੁਣ ਇਹਦੇ ਜੈਕ ਵਰਤਣਾ ਹੀ ਨਹੀਂਗਾ ਹਨਾ, ਇਹ ਤਾਂ ਆਪਾਂ ਬਿਨਾਂ ਜੈਕ ਤੋਂ ਹੀ ਰੱਖਣੀ ਹੈ ਬਾਪੂ ਹਨਾ, ਇਹਦੇ ਜੈਕ ਨਾ ਚਲਾਇਓ ਹਜੇ।
ਬਸ ਇਹਨੂੰ ਲੌਕ ਲੱਗਾ ਰਹਿਣ ਦਿਓ ਫਿਰ, ਲੌਕ ਲਾ ਦੇਣਾ। ਹਾਂ, ਇਹਦਾ ਲੈਵਲ ਜੈਕ ਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਜੈਕ ਲੱਗਾ ਕਿ ਨਹੀਂ ਲੱਗਾ। ਇਹਦਾ ਲੈਵਲ ਉਸ ਹਿਸਾਬ ਨਾਲ ਬਣਿਆ ਟਰਾਲੀ ਦਾ।
ਹੂੰ ਹੂੰ
ਦੇਖੋ, ਤੁਹਾਨੂੰ ਜੈਕ ਦਿਸੂਗਾ ਨਹੀਂ ਕਿੱਥੇ ਲੱਗਾ, ਪਤਾ ਨਹੀਂ ਲੱਗਣਾ ਜੈਕ ਵਾਲੀ ਟਰਾਲੀ ਕਿ ਨਾਰਮਲ ਟਰਾਲੀ ਹੈ।
ਬਹੁਤ ਵਧੀਆ ਲੱਗਿਆ ਜੀ।
ਦੇਖੋ ਤਾਂ
ਆ ਤੁਸੀਂ ਦੱਸਿਆ ਤਾਂ ਪਤਾ ਲੱਗਿਆ, ਮੈਂ ਕਿਹਾ ਕਿਤੇ ਨਾਰਮਲੀ ਬਣਾਈ
ਨਹੀਂ ਜੀ ਭਾਈ,
ਜੈਕ ਵਾਲੀ ਟਰਾਲੀ ਹੈ।
ਉਹ ਥੱਲੇ ਲੱਗਿਆ ਹੈ।
ਪਰ ਜਦੋਂ ਜੈਕ ਲੱਗਣਾ ਆਹ ਚੀਜ਼ਾਂ ਖੋਲ੍ਹਣੀਆਂ।
ਕਦੀ ਕਦੀ ਸੋਚਿਆ ਵੀ ਨਹੀਂ ਸੀਗਾ ਕਿ ਸਾਡੀ ਟਰਾਲੀ ਵੀ ਬਾਹਰ ਜਾਊਗੀ, ਪਰ ਹੁਣ ਤਾਂ ਇਦਾਂ ਦੀ ਕੋਈ ਕੰਟਰੀ ਹੈ ਨਹੀਂ ਜਿੱਥੇ ਨਹੀਂ ਗਈ ਹੋਊਗੀ ਟਰਾਲੀ।
ਮੈਂ ਤੁਹਾਨੂੰ ਕਹਿੰਦਾ ਉੱਥੇ ਖੜੀ ਟਰਾਲੀ ਮੈਂ ਦੇਖੀ
ਹਾਂ ਭਾਜੀ, ਖਾਲੀ ਤੁਸੀਂ ਬਰਫੀ?
ਹੂੰ
ਮੈਂ ਆਪ ਲੈਂਦਾ ਡੱਬਾ।
ਹਾਂਜੀ ਹਾਂਜੀ,
ਆ ਦੇਖੋ, ਜੇ ਡਾਲਾ ਖੋਲ ਕੇ ਕੋਈ ਚੀਜ਼ ਅੰਦਰ ਕਰ
ਇਹ ਆਪਾਂ ਹੋਰ ਤਾਂ ਕਰਨੇ ਹੋਰ।
ਡਾਲਾ ਸਿਰੇ ਤੇ ਲੈ ਜਾ, ਸਿਰੇ ਤੇ ਖੋਲ ਦੇ।
ਹਾਂ
ਤਿੰਨ ਥਾਂ ਨੂੰ।
ਹਾਂ, ਇੱਕ ਹੋਰ ਦੰਦ ਆਏਗਾ ਲਾਸਟ ਤੇ। ਹਾਂ, ਇੱਥੇ ਆ, ਇੱਥੇ ਆ।
ਆ ਇੱਥੇ ਆਪਣੇ ਹੋ ਜਾਣੀ ਇੱਥੇ।
ਲੈ ਪੂਰਾ ਖੁੱਲ ਗਿਆ। ਹੁਣ ਇਹ ਤੋਂ ਮਾਲ ਸਾਰਾ ਜਿਹੜਾ ਭਰਨਾ ਉੱਪਰ ਥੱਲੇ ਕਰ
ਜਿਹੜਾ ਡਾਲਾ ਨਾ, ਉਹ ਵੀ ਸਾਰਾ ਇੱਕ
ਇਹ
ਡਾਲਾ ਡਾਲਾ ਥੱਲੇ
ਸਾਈਡ ਤੇ ਆ ਜਾਣਾ।
ਡਾਲਾ ਸਾਈਡ ਨੂੰ ਵੀ ਖੁੱਲ ਜਾਂਦਾ
ਨੂੰ ਵੀ ਖੁੱਲਦਾ, ਸਾਈਡ ਤੇ ਨੂੰ ਵੀ ਖੁੱਲਦਾ।
ਤਿੰਨ ਤਿੰਨ ਪਾਸੇ ਨੂੰ ਡਾਲਾ ਕਰਤਾ ਆਪਾਂ, ਚਾਹੇ ਇਹਨੂੰ ਉੱਪਰ ਨੂੰ ਖੋਲ ਲਿਓ, ਚਾਹੇ ਸਾਈਡ ਤੇ ਕਰ ਲਓ, ਚਾਹੇ ਥੱਲੇ ਨੂੰ ਕਰ ਲਓ, ਜਿੰਨੀ ਜਗ੍ਹਾ ਹੈਗੀ ਆਪਾਂ ਨੂੰ।
ਦੋ ਪਾਸ, ਚਾਹੇ ਉੱਪਰ ਨੂੰ ਕਰ ਲਓ।
ਉਹਦੀ ਪਿੰਨਾ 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 ਪਈਆਂ
ਆਪਾਂ ਕਿੰਨੇ ਕੱਢਣੇ, ਪਿੰਨੇ ਕੱਢਣੇ?
ਬਾਈ ਜੀ, ਮੂੰਹ ਮਿੱਠਾ ਕਰਾਓ ਸਾਰਿਆਂ ਦਾ।
ਤਾਂ ਬਾਜੀ ਮੁੱਖ ਮੰਤਰੀ ਸਾਹਿਬ ਤੁਸੀਂ ਕਰਾਓ ਮਹਾਰਾਜ,
ਚਲੋ ਲਿਓ,
ਮੈਂ ਖੋਲ ਕੇ ਦਿੰਦਾ, ਤੁਸੀਂ ਕਰਾਓ।
ਮੈਂ ਆਪ ਲਿਆਂਦਾ ਡੱਬਾ।
ਬਹੁਤ ਸ਼ੁਕਰੀਆ ਮਹਾਰਾਜ, ਸ਼ੁਕਰੀਆ ਤੁਹਾਡਾ।
ਮੁੱਖ ਮੰਤਰੀ ਨੂੰ ਕੀ ਘਾਟਾ ਹੁੰਦਾ, ਡੱਬੇ ਤਾਂ ਆਪੇ ਆਈ ਜਾਂਦੇ ਮੁੱਖ ਮੰਤਰੀ।
ਹੂੰ ਮੁੱਖ ਮੰਤਰੀ ਦਾ ਆਰਡਰ ਹੀ ਕਰਨਾ ਹੁੰਦਾ।
ਹਾਲੋ ਭਾਜੀ, ਪ੍ਰਸ਼ਾਦ ਵਾਹਿਗੁਰੂ।
ਕਰ ਦਿਓ ਥੱਲੇ।
ਹਾਂਜੀ, ਪ੍ਰਸ਼ਾਦ ਵਾਹਿਗੁਰੂ।
ਨਹੀਂ ਨਹੀਂ, ਡਾਲਾ ਰਹਿਣ ਦੇ ਖੋਲਣ ਨੂੰ, ਪਿੰਨਾਂ ਸਾਰੀਆਂ ਕੱਢਣੀਆਂ ਪੈਣੀਆਂ।
ਹਾਂਜੀ, ਪ੍ਰਸ਼ਾਦ ਵਾਹਿਗੁਰੂ।
ਕੱਢ ਲਿਆ, ਚਲੋ ਖੋਲ ਲਓ ਜੇ ਖੋਲ ਖੁੱਲ ਗਿਆ ਤਾਂ। ਟਾਈਟ ਤਾਂ ਨਹੀਂ ਆ? ਟਾਈਟ ਆ ਫੇਰ ਰਹਿਣ ਦਿਓ ਭਾਜੀ, ਰਹਿਣ ਦਿਓ ਭਾਜੀ, ਰਹਿਣ ਦਿਓ।
ਰਹਿਣ ਦੇ ਫਿਰ, ਰਹਿਣ ਦੇ, ਕੋਈ ਨਾ, ਨੇ ਬਾਅਦ ਚ ਖੋਲ ਕੇ ਦੇਖ ਲਾਂਗੇ ਜੀ।
ਹਾਂ, ਉੱਤੇ ਜਿੰਦਾ ਲਾ ਦਿਓ, ਇਹ ਸੰਗਲ ਉਹਦਾ।
ਮਤਲਬ
ਇੱਧਰ ਲਾਓ ਕੇ ਇਹਦਾ ਛੱਡ ਦਿਓ, ਕੁਝ ਛੱਡ ਦਿਓ, ਫੜਨਾ ਨਹੀਂ ਤੁਸੀਂ। ਇਹ ਤਾਂ ਅਗਲੇ ਆ ਦੇਖੋ, ਇੱਥੇ ਆਟੋਮੈਟਿਕ ਹੀ ਹੈ। ਆ ਦੇਖੋ, ਛੱਡ ਦਿਓ ਬਸ। ਹੁਣ ਸਮਾਨ ਰੱਖ ਲਓ ਜਿਹੜਾ ਮਰਜ਼ੀ, ਫੜਨ ਦੀ ਲੋੜ ਨਹੀਂ ਇਹਨੂੰ।
ਆਪੇ ਲੋਕ ਲੱਗ ਜਾਣਾ।
ਹਾਂਜੀ ਹਾਂਜੀ
ਇਹ ਟੈਕਨੀਕਲੀ ਕੰਮ ਜਿਹੜੇ ਤੁਸੀਂ ਕੀਤੇ ਬਹੁਤ ਵਧੀਆ, ਜਿਵੇਂ ਉਹ ਲੋਕ ਲੋਕ ਆਪੇ ਫਸੀ ਜਾਂਦੇ ਨੇ।
ਹਾਂਜੀ ਹਾਂਜੀ, ਹੈਗੇ ਤਾਂ ਛੋਟੇ ਛੋਟੇ ਹੀ ਕੰਮ ਆ ਇਹ, ਪਰ ਇਹ ਇਹਨਾਂ ਦੀ ਤੰਗੀ ਆਉਂਦੀ ਹੁੰਦੀ ਸੀ ਪਹਿਲਾਂ।
ਹੂੰ ਹਾਂ ਬਾਪੂ, ਆਹ ਉੱਥੇ ਲੱਗਣਾ ਕਟਆਊਟ ਟਰੈਕਟਰ, ਇਹ ਉੱਥੇ ਇਲੈਕਟ੍ਰੀਸ਼ੀਅਨ ਤੋਂ ਜਾ ਕੇ ਲਵਾ ਲਿਆਇਓ, ਟਰਾਲੀ ਮਗਰ ਪਾ ਕੇ ਲੈ ਜਿਓ ਨਾਲ, ਆਪਣੇ ਟਰੈਕਟਰ ਦੇ ਮਗਰ ਉਹ ਫਿੱਟ ਕਰ ਦੇਣਗੇ ਨਾੜੂਆ ਜਿਹਾ, ਤੇ ਫਿਰ ਉਹਦੇ ਨਾਲ ਨਾੜੂਏ ਦੇ ਇਹ ਆਹ ਚੀਜ਼ ਜੁੜ ਜਾਣੀ ਹੈ। ਠੀਕ ਹੈ ਬਾਪੂ? ਫਿਰ ਇਹਦੀਆਂ ਲਾਈਟਾਂ ਲੂਟਾਂ ਸਾਰੀਆਂ ਚੱਲਦੀਆਂ ਰਹਿਣੀਆਂ। ਇਹਨੂੰ ਇੱਕ ਟਰੈਕਟਰ ਮਗਰ ਪੱਕਾ ਪਾ ਲਓ, ਬਸ ਉਹ ਲਾਉਣਾ ਨਹੀਂਗਾ, ਉਹਨੂੰ ਪੱਕੇ ਫਿੱਟ ਕਰ ਦਿਓ ਇਹਨੂੰ ਬਸ। ਹੂੰ ਖਾਲਸਾ ਰਾਜ ਵੀ ਬਣਾਤਾ ਉੱਤੇ ਹੈ, ਪਿਸ਼ਾਵਰ, ਮੁਲਤਾਨ, ਕਸ਼ਮੀਰ ਤੱਕ।
ਜਦੋਂ ਇਹ ਆ ਪਿੱਛੇ ਡਾਲਾ ਖੋਲਣਾ ਲੱਗਣਾ, ਇਹਦੇ ਵਿੱਚ ਪੈਨ,
ਆਹ ਡਾਲਾ ਸਾਈਡ ਤੇ ਖੁੱਲ ਕੇ ਨਾ ਇਹਦੇ ਵਿੱਚ ਆ ਜਾਇਆ ਕਰਨਾ, ਨਾਲ ਲੱਗ ਕੇ ਇੱਥੇ ਪਿੰਨ ਪਾ ਦਿਓ, ਫਿਰ ਡਾਲਾ ਖੁੱਲੂਗਾ ਨਹੀਂ ਬਾਹਰ ਨੂੰ।
ਇਹਦੇ ਵਿੱਚ ਪੈਨ ਪਾ ਦੇਣਾ। ਆਹ ਹਾਂ, ਡਾਲਾ ਕਿਸੇ ਪਾਸੇ
ਉਹ ਡਾਲਾ ਸਾਰਾ ਘੁਮਾ ਕੇ ਇਹਦੇ ਵਿੱਚ ਪਿੰਨ ਪੈ ਜਾਂਦੀ।
ਬਾਪੂ ਜੀ, ਡਾਲਾ ਪੂਰਾ ਖੋਲ ਕੇ ਰੱਖਣਾ ਕਿਤੇ, ਡਾਲਾ ਐ ਘੁੰਮ ਕੇ ਇੱਥੇ ਆ ਕੇ ਲੱਗ ਜਾਣਾ ਤੇ ਇਹਦੇ 'ਚ ਪਿੰਨ ਪੈ ਜਾਣੀ।
ਪੈਨ ਪੈ ਜਾਣਾ।
ਆ ਆ ਦੇਖੋ, ਆ ਪੱਤੀ ਲੱਗੀ ਹੁੰਦੀ ਆ, ਇਹ ਉਹਦੇ ਵਿੱਚ ਪਾ ਕੇ ਆਹ ਪਿੰਨ ਪਾ ਦਿਓ, ਫਿਰ ਡਾਲਾ ਨਿਕਲੂਗਾ ਨਹੀਂ ਬਾਹਰ, ਸੱਟ ਸੱਟ ਨਹੀਂ ਲੱਗੂਗੀ ਕਿਤੇ।
ਡਾਲਾ ਕਿਤੇ ਪਾਸੇ ਜਾਣਾ ਨਹੀਂ।
ਏਦਾਂ ਹੀ ਟਰਾਲੀ ਤੁਸੀਂ ਲੈ ਕੇ ਚਲਾ ਸਕਦੇ ਆ।
ਜੇ ਕਿਤੇ ਏਦਾਂ ਵੀ ਡਾਲਾ ਖੁੱਲੇ ਤੇ ਆਉਣਾ ਤੁਸੀਂ। ਹਾਂ
ਅੱਗੇ ਉਹਦੇ ਕੋਲ ਲੰਬੀਆਂ ਚੀਜ਼ਾਂ ਰੱਖੀਆਂ ਹੁੰਦੀਆਂ, ਪਾਈਪਾਂ ਪੂਪਾਂ ਵਿੱਚ ਟੱਕੀਆਂ
ਹਾਂਜੀ ਹਾਂਜੀ, ਡਾਲਾ ਤਾਂ ਲਾ ਕੇ ਰੱਖਣਾ, ਲਾ ਕੇ ਵੀ ਰੱਖ ਸਕਦੇ ਤੁਸੀਂ, ਜੇ ਨਹੀਂ ਮਤਲਬ ਵਰਤਣਾ ਤਾਂ ਲਾ ਵੀ ਸਕਦੇ।
ਹਾਂਜੀ ਹਾਂਜੀ ਹਾਂ, ਇਹ ਜੇ ਏਦਾਂ ਵੀ ਕਰਨਾ ਫੇਰ ਵੀ ਹੋ ਜਾਣਾ।
ਉਹ ਕੱਟ।
ਇੱਥੇ ਆ ਜੀ, ਕਰਾ ਦਿਓ ਸਨਮਾਨ।
ਆਹ ਦੇਖੋ ਮਹਾਰਾਜਾ ਰਣਜੀਤ ਸਿੰਘ ਦੀ ਪੰਜਾਬ ਦਾ।
ਹਾਂ, ਸਰਕਾਰੀ ਖਾਲਸਾ,
ਹਾਂਜੀ, ਆ ਵੇਖੋ, ਅਫਗਾਨਿਸਤਾਨ, ਕਸ਼ਮੀਰ, ਖਾਲਸਾ ਰਾਜ, ਜੰਮੂ, ਸ਼ਿਮਲਾ, ਅੰਮ੍ਰਿਤਸਰ, ਲਾਹੌਰ, ਪਿਸ਼ਾਵਰ, ਮੁਲਤਾਨ, ਬਹਾਵਲਪੁਰ, ਤਿੱਬਤ, ਨੇਪਾਲ।
ਕਿਆ ਬਾਤ। ਹੂੰ ਕੋ ਸਾਹ ਦੀ ਗਣਤੇ ਮਹਾਰਾਜ ਤੁਸੀਂ ਤਾਂ ਮੁੱਖ ਮੰਤਰੀ ਸਾਹਿਬ। ਇਹ ਵੀਰੇ ਦਾ ਨਾਂ ਹੈਪੀ ਹੈ, ਮੁੱਖ ਮੰਤਰੀ ਵੀਰੇ।
ਹਾਂਜੀ, ਹੈਪੀ ਭਾਜੀ, ਚੜ੍ਹਦੀ ਕਲਾ ਬਖਸ਼ਣ ਮਹਾਰਾਜ ਤੁਹਾਨੂੰ। ਹਾਂਜੀ, ਹੈਪੀ ਤਾਂ ਚੌੜਾ ਬੜਾ ਵਾ।
ਹਾਂ,
ਆ ਆ ਜਾਓ।
ਹੈਪੀ ਨੇ ਡੰਡ ਮਾਰੇ ਹੋਏ ਆ ਵੀਰੇ, ਜਿੰਮ ਲਾਉਂਦਾ ਰੋਜ਼ ਦੋ ਘੰਟੇ ਹੈਪੀ। ਕਲੈਪ ਮੁੱਖ ਮੰਤਰੀ ਆਜੋ ਭਾਜੀ,
ਚਲੋ, ਕਲੈਪਿੰਗ ਹੈਪੀ ਵਾਸਤੇ, ਕਲੈਪਿੰਗ।
ਕਲੈਪਿੰਗ ਕਰੋ ਭਾਈ ਸਾਰੇ ਜਣੇ ਹੈਪੀ। ਆਜੋ ਵੀਰੇ, ਆਜੋ ਗੁਰੂ ਮਹਾਰਾਜ।
ਆਓ
ਸੰਦੀਪ ਆਜਾ ਪੁੱਤ, ਗਰੇਵਾਲ ਸਾਹਿਬ।
ਹਾਂਜੀ, ਉਹ ਚਲੇ ਗਿਆ।
ਠੀਕ ਹੈ।
ਨਹੀਂ ਨਹੀਂ, ਆ ਬੈਕ
ਇੱਕ ਦੀਵਾਲੀ ਇੱਕੀ ਤਰੀਕ ਦੀ ਆ ਰਹੀ ਹੈ, ਕੈਂਪ ਵੀ ਆਉਂਦੇ।
ਰਾਤ।
ਕੀ ਕਹਿੰਦੀ ਉਹ? ਕੀ ਕਰਦੇ ਨਹੀਂ ਨਹੀਂ, ਹਸਪੀਟਲ ਤੋਂ ਇਲਾਵਾ ਹੋਰ ਤਾਂ ਨਹੀਂ ਕਿਤੇ ਕਰਦੇ?
ਹਾਂ।
ਇਹ ਨਾਰਮਲ ਨਾਰਮਲ
ਹੈਗੇ ਆ
ਬਹੁਤ ਵਧੀਆ ਆ, ਪਰ ਮੈਨੂੰ ਮਹਿਸੂਸ ਹੀ ਨਹੀਂ।